ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੜਕਾ ਤੁੜਕਾ ਪੰਜਾਬੀ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਪਕੌੜਿਆਂ ਵਾਲੀ ਕੜੀ, ਔਰ ਉਹ ਵੀ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਕੜੀ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਪੌਣਾ ਕੱਪ ਬੇਸਣ ਦਾ ਲਿਆ। ਹੁਣ ਇਹਦੇ ਵਿੱਚ ਆਪਾਂ 1 ਚਮਚ ਨਮਕ ਪਾਵਾਂਗੇ, ਅੱਧਾ ਚਮਚ ਲਾਲ ਮਿਰਚ, 2 ਚੁਟਕੀਆਂ ਹਿੰਗ ਪਾਵਾਂਗੇ ਅਤੇ 2 ਚੁਟਕੀਆਂ ਹੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਵਾਂਗੇ, ਅੱਧਾ ਚਮਚ ਆਪਾਂ ਹਲਦੀ ਦਾ ਪਾਵਾਂਗੇ, ਅੱਧਾ ਚਮਚ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਹੁਣ ਇਹਨੂੰ ਸਾਰੇ ਮਟੀਰੀਅਲ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਇੱਥੇ 1 ਲੀਟਰ ਲੱਸੀ ਦਾ ਲਿਆ, ਪਹਿਲਾਂ ਇਹਦੇ ਵਿੱਚ ਆਪਾਂ ਅੱਧੀ ਲੱਸੀ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ ਘੋਲ ਨੂੰ। ਲੱਸੀ ਆਪਾਂ ਇੱਥੇ ਖੱਟੀ ਲਈ ਹੈ, ਤੁਸੀਂ ਇੱਥੇ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਖੱਟੀ ਦਹੀਂ ਜਾਂ ਖੱਟੀ ਲੱਸੀ ਆਪਾਂ ਇਹਦੇ ਵਿੱਚ ਪਾਉਂਦੇ ਆ ਤਾਂ ਕੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ ਤਕਰੀਬਨ 5 ਮਿੰਟ ਤੱਕ। ਬੇਸਨ ਦੀ ਕੋਈ ਵੀ ਗੰਢ ਵਗੈਰਾ ਇਹਦੇ ਵਿੱਚ ਨਹੀਂ ਰਹਿਣੀ ਚਾਹੀਦੀ। ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਦਿੱਤਾ। ਹੁਣ ਇਹਦੇ ਵਿੱਚ ਆਪਾਂ ਬਾਕੀ ਦੀ ਬਚੀ ਹੋਈ ਲੱਸੀ ਪਾ ਦੇਵਾਂਗੇ ਅਤੇ 2-4 ਗੇੜੇ ਦੇ ਦੇਵਾਂਗੇ ਇਹਨੂੰ, ਤਾਂ ਜੋ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਬੇਸਣ ਨੂੰ ਹੁਣ ਆਪਾਂ ਸਾਈਡ ਤੇ ਢੱਕ ਕੇ ਰੱਖ ਦੇਵਾਂਗੇ। ਨੈਕਸਟ ਹੁਣ ਆਪਾਂ ਬੋਲ ਦੇ ਵਿੱਚ ਪੌਣਾ ਕੱਪ ਬੇਸਣ ਦਾ ਫਿਰ ਤੋਂ ਲੈ ਲਿਆ ਤੇ ਇਹਨੂੰ ਬੇਸਣ ਨੂੰ ਆਪਾਂ ਛਾਣਾਂਗੇ। ਵੈਸੇ ਤਾਂ ਬੇਸਣ ਦੇ ਵਿੱਚ ਕੁਝ ਵੀ ਨਹੀਂ ਹੈਗਾ, ਪਰ ਬੇਸਣ ਦੇ ਵਿੱਚ ਛੋਟੀਆਂ-ਛੋਟੀਆਂ ਗੰਢਾਂ ਜਿਹੀਆਂ ਬਣੀਆਂ ਹੋਈਆਂ ਹੁੰਦੀਆਂ ਨੇ, ਉਹ ਮੈਲਟ ਹੋ ਜਾਂਦੀਆਂ ਨੇ, ਫਿਰ ਬੇਸਣ ਆ ਜਿਹੜਾ ਉਹ ਆਸਾਨੀ ਦੇ ਨਾਲ ਘੋਲਿਆ ਜਾਂਦਾ ਹੈਗਾ। ਜਿਹੜਾ ਪਹਿਲਾਂ ਵਾਲਾ ਬੇਸਣ ਸੀ ਉਹ ਮੇਰਾ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੋ ਬੇਸਣ ਦੇ ਵਿੱਚੋਂ ਕੁਝ ਵੀ ਨਹੀਂ ਨਿਕਲਿਆ, ਪਰ ਜਿਹੜੀਆਂ ਗੰਢਾਂ ਜਿਹੀਆਂ ਹੁੰਦੀਆਂ ਨੇ ਉਹ ਬੇਸਣ ਘੋਲਣ ਵੇਲੇ ਆਸਾਨੀ ਰਹਿੰਦੀ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਚੁਟਕੀ ਹਿੰਗ ਦੀ ਪਾਈ ਹੈ, ਅੱਧਾ ਚਮਚ ਨਮਕ ਪਾਇਆ, ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ ਤੇ ਅੱਧਾ ਚਮਚ ਹੀ ਆਪਾਂ ਗਰਮ ਮਸਾਲਾ ਪਾਇਆ, 1/4 ਚਮਚ ਆਪਾਂ ਹਲਦੀ ਪਾਈ ਹੈ, 2 ਚੁਟਕੀਆਂ ਆਪਾਂ ਕਾਲੀ ਮਿਰਚ ਪਾਈ ਹੈ, ਅੱਧਾ ਚਮਚ ਜੀਰਾ ਪਾਇਆ ਤੇ ਅੱਧਾ ਚਮਚ ਆਪਾਂ ਅਜਵਾਇਣ ਦਾ ਹੱਥ ਤੇ ਮਸਲ ਕੇ ਪਾ ਲਵਾਂਗੇ ਤੇ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਆਲੂ ਤੇ ਪਿਆਜ਼ ਪਾਏ ਨੇ। 2 ਮੀਡੀਅਮ ਸਾਈਜ਼ ਦੇ ਆਲੂ ਲਏ ਸੀਗੇ, 2 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀਗੇ। ਪਿਆਜ਼ਾਂ ਨੂੰ ਆਪਾਂ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਲਿਆ, ਆਲੂਆਂ ਨੂੰ ਆਪਾਂ ਪਤਲੇ ਪਤਲੇ ਪੀਸਾਂ ਦੇ ਵਿੱਚ ਕੱਟਿਆ, ਤਾਂ ਕਿ ਜਦੋਂ ਆਪਾਂ ਪਕੌੜੇ ਫਰਾਈ ਕਰਾਂਗੇ ਫਿਰ ਜਿਹੜੇ ਆਲੂ ਨੇ ਆਪਣੇ ਆਸਾਨੀ ਦੇ ਨਾਲ ਪੱਕ ਜਾਣ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਪਹਿਲਾਂ ਪਾਣੀ ਨਹੀਂ ਪਾਉਣਾ, ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿਉਂਕਿ ਆਲੂ ਔਰ ਪਿਆਜ਼ ਵੀ ਗਿੱਲੇ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਫਿਰ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਬੇਸਣ ਨੂੰ ਘੋਲਾਂਗੇ। ਇਹਦੇ ਵਿੱਚ ਆਪਾਂ ਬੇਸਣ ਬਹੁਤ ਜ਼ਿਆਦਾ ਨਹੀਂ ਪਾਇਆ ਹੈਗਾ, ਬੇਸਣ ਥੋੜਾ ਪਾਇਆ, ਕਿਉਂਕਿ ਜਿਹੜੇ ਗੋਲ ਵਾਲੇ ਪਕੌੜੇ ਹੁੰਦੇ ਨੇ ਉਹਨਾਂ ਦੇ ਕੰਪੈਰੀਜ਼ਨ ਜੇ ਆਪਾਂ ਆਹ ਵਾਲੇ ਪਕੌੜਿਆਂ ਦੀ ਕੜੀ ਖਾਂਦੇ ਆ ਨਾ ਤਾਂ ਟੇਸਟ ਦੁੱਗਣਾ ਹੁੰਦਾ। ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਇਹਨਾਂ ਨੂੰ ਆਪਾਂ ਥੋੜਾ ਥੋੜਾ ਬੇਸਣ ਹੀ ਕੋਟ ਕਰਨਾ ਆਲੂ ਤੇ ਪਿਆਜ਼ਾਂ ਨੂੰ, ਬਹੁਤ ਜ਼ਿਆਦਾ ਬੇਸਣ ਨਹੀਂ ਪਾਉਣਾ ਹੈਗਾ। ਇਹ ਪਕੌੜੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੁੰਦੇ ਨੇ ਕਿਉਂਕਿ ਇਹਨਾਂ ਦੇ ਉੱਤੇ ਥੋੜੀ ਥੋੜੀ ਲੇਅਰ ਹੀ ਬੇਸਣ ਦੀ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ ਇਹ ਪਕੌੜੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇਕਰ ਆਪਾਂ ਨੂੰ ਹਾਰਡ ਲੱਗਦਾ ਤਾਂ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਬੇਸਣ ਨੂੰ ਘੋਲਣਾ।
ਬਹੁਤ ਜ਼ਿਆਦਾ ਹਾਰਡ ਨਹੀਂ ਰੱਖਣਾ, ਬਸ ਥੋੜਾ ਜਿਹਾ ਨਰਮ ਹੀ ਰੱਖਣਾ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਵਾਂਗੇ। ਆਪਾਂ ਬਹੁਤ ਵੱਡੇ ਵੱਡੇ ਪਕੌੜੇ ਨਹੀਂ ਪਾਉਣੇ, ਛੋਟੇ ਛੋਟੇ ਪਕੌੜੇ ਹੀ ਪਾਉਣੇ ਨੇ। ਇਹ ਵਾਲੇ ਪਕੌੜੇ ਨੇ, ਇਹ ਗੋਲ ਨਹੀਂ ਬਣਦੇ ਹੁੰਦੇ, ਇਹ ਖਿੰਡੇ ਜਿਹੇ ਪਕੌੜੇ ਬਣਦੇ ਹੁੰਦੇ ਨੇ, ਪਰ ਟੇਸਟੀ ਇੰਨੇ ਹੁੰਦੇ ਨੇ ਕਿ ਬਹੁਤ ਹੀ ਜ਼ਿਆਦਾ ਕੜੀ ਦੇ ਵਿੱਚ ਲਾਜਵਾਬ ਲੱਗਦੇ ਨੇ। ਹੁਣ ਆਪਾਂ ਚਮਚ ਦੀ ਸਹਾਇਤਾ ਦੇ ਨਾਲ ਪਕੌੜਿਆਂ ਦੀ ਸਾਈਡ ਚੇਂਜ ਕਰ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪਕੌੜਿਆਂ ਦੀ ਸਾਈਡ ਚੇਂਜ ਕਰ ਦੇਣੀ ਹੈ। ਉਸ ਤੋਂ ਬਾਅਦ ਫਿਰ ਜਿਹੜੀ ਖਾਲੀ ਜਗ੍ਹਾ ਬਚੂਗੀ ਉਹਦੇ ਵਿੱਚ ਆਪਾਂ ਹੋਰ ਪਕੌੜੇ ਪਾ ਦੇਵਾਂਗੇ। ਇਹਨਾਂ ਪਕੌੜਿਆਂ ਨੂੰ ਤੁਸੀਂ ਚਾਹ ਨਾਲ ਜਾਂ ਸੌਸ ਨਾਲ ਖਾ ਵੀ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦੇ ਨੇ ਇਹ ਪਕੌੜੇ। ਇਸੇ ਤਰ੍ਹਾਂ ਹੀ ਆਪਾਂ ਜਿਉਂ-ਜਿਉਂ ਆਪਣੇ ਪਕੌੜੇ ਪੱਕੀ ਜਾਣਗੇ ਉਹਨਾਂ ਨੂੰ ਨਾਲ ਦੀ ਨਾਲ ਕੱਢੀ ਜਾਵਾਂਗੇ ਤੇ ਜਿਵੇਂ-ਜਿਵੇਂ ਆਪਣੇ ਕੜਾਈ ਦੇ ਵਿੱਚ ਜਗ੍ਹਾ ਹੁੰਦੀ ਜਾਊ ਆਪਾਂ ਨਾਲ ਦੀ ਨਾਲ ਹੋਰ ਪਕੌੜੇ ਪਾਉਂਦੇ ਜਾਵਾਂਗੇ। ਆਪਣੇ ਇਹ ਵਾਲੇ ਪਕੌੜੇ ਪੱਕ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਪੂਰੇ ਕਰੰਚੀ ਹੋ ਗਏ ਨੇ। ਇਹਨਾਂ ਨੂੰ ਆਪਾਂ ਕੱਢ ਲਵਾਂਗੇ ਤੇ ਬਾਕੀ ਦੇ ਹੋਰ ਪਕੌੜੇ ਪਾ ਦੇਵਾਂਗੇ। ਜਿਹੜੇ ਜਿਹੜੇ ਪਹਿਲਾਂ ਦੇ ਪਾਏ ਹੋਏ ਨੇ ਪਕੌੜੇ ਉਹ ਆਪਣੇ ਨਾਲ ਦੀ ਨਾਲ ਪੱਕਦੇ ਰਹਿਣਗੇ। ਇਹ ਵਾਲੀ ਕੜੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਕੜੀ ਬਣਾਉਣੀ ਆ, ਕੋਈ ਬਹੁਤ ਜ਼ਿਆਦਾ ਤਾਮਝਾਮ ਨਹੀਂ ਕਰਨਾ ਹੈਗਾ। ਤੁਸੀਂ ਟਰਾਈ ਕਰਕੇ ਦੇਖਿਓ ਇਹ ਕੜੀ ਹੈ ਜਿਹੜੀ ਕਿੰਨੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਦੇਖ ਸਕਦੇ ਹੋ ਆਪਣੇ ਪਕੌੜੇ ਕਿੰਨੇ ਵਧੀਆ ਤਿਆਰ ਹੋ ਰਹੇ ਨੇ। ਇਹ ਆਪਣਾ ਲਾਸਟ ਹੀ ਪੂਰ ਚੱਲ ਰਿਹਾ ਪਕੌੜਿਆਂ ਦਾ। ਇਹਨਾਂ ਨੂੰ ਆਪਾਂ ਕੱਢਣ ਤੋਂ ਬਾਅਦ ਕੜਾਹੀ ਦੇ ਵਿੱਚੋਂ ਆਪਾਂ ਐਕਸਟਰਾ ਤੇਲ ਨਿਕਾਲ ਦੇਵਾਂਗੇ। ਓਨਾ ਕੁ ਤੇਲ ਰੱਖ ਲਵਾਂਗੇ ਜਿੰਨੇ ਕੁ ਤੇਲ ਨਾਲ ਆਪਾਂ ਤੜਕਾ ਲਾਉਣਾ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਜੀਰਾ ਪਾਵਾਂਗੇ, ਅੱਧਾ ਚਮਚੀ ਆਪਾਂ ਸਾਬਤ ਮੇਥੇ ਪਾਵਾਂਗੇ ਤੇ 10 ਤੋਂ 12 ਆਪਾਂ ਕੜੀ ਪੱਤੇ ਪਾਏ ਨੇ। ਹੁਣ ਉਹ ਭੁੱਜ ਚੁੱਕੇ ਨੇ। ਹੁਣ ਇਹਦੇ ਵਿੱਚ ਆਪਾਂ ਜਿਹੜਾ ਘੋਲ ਘੋਲ ਕੇ ਰੱਖਿਆ ਸੀਗਾ ਬੇਸਣ ਵਾਲਾ ਉਹ ਪਾ ਦੇਵਾਂਗੇ। ਆਪਾਂ ਇਹਨੂੰ ਓਨਾ ਚਿਰ ਕੰਟੀਨਿਊ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਆਪਣੀ ਕੜੀ ਰਿੱਝਣ ਨਹੀਂ ਲੱਗਦੀ। ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਬੇਸਣ ਜਿਹੜਾ ਗਾੜਾ ਹੋਣ ਲੱਗ ਗਿਆ। ਹੁਣ ਇੱਥੇ ਆਪਾਂ ਪਾਣੀ ਪਾਉਣਾ, ਆਪਣੀ ਮਰਜ਼ੀ ਦੇ ਅਨੁਸਾਰ ਪਾਣੀ ਪਾਉਣਾ ਜਿੰਨੀ ਤੁਸੀਂ ਪਤਲੀ ਕੜੀ ਰੱਖਣੀ ਚਾਹੁੰਦੇ ਹੋ। ਹੁਣ ਆਪਾਂ ਇਹਨੂੰ ਕੜੀ ਨੂੰ ਚੰਗੀ ਤਰ੍ਹਾਂ ਰਝਾਉਣਾ। ਰਿੱਝਣ ਤੋਂ ਬਾਅਦ ਇਹਨੂੰ 15 ਤੋਂ 20 ਮਿੰਟ ਤੱਕ ਚੰਗੀ ਤਰ੍ਹਾਂ ਰਝਾਉਣਾ, ਕਿਉਂਕਿ ਆਪਣੀ ਕੜੀ ਹੈ ਜਿਹੜੀ ਉਹ ਕੜ ਕੜ ਕੇ ਹੀ ਸਵਾਦ ਹੋਣੀ ਆ। ਬਹੁਤ ਜ਼ਿਆਦਾ ਕਾੜਨੀ ਆ ਇਹ ਕੜੀ।
ਹੁਣ ਇਹ ਆਪਣੀ ਕੜੀ ਚੰਗੀ ਤਰ੍ਹਾਂ ਰਿੱਝਣ ਲੱਗ ਚੁੱਕੀ ਹੈ। ਹੁਣ ਇਹਨੂੰ ਆਪਾਂ 15 ਤੋਂ ਲੈ ਕੇ 20 ਮਿੰਟ ਤੱਕ ਚੰਗੀ ਤਰ੍ਹਾਂ ਰਿਝਾਉਣਾ ਮੀਡੀਅਮ ਗੈਸ ਤੇ। ਫੁੱਲ ਗੈਸ ਨਹੀਂ ਕਰਨੀ, ਮੀਡੀਅਮ ਗੈਸ ਤੇ ਰਿੰਨਣਾ ਇਹਨੂੰ ਚੰਗੀ ਤਰ੍ਹਾਂ। ਤੁਸੀਂ ਜ਼ਿਆਦਾ ਵੀ ਰਿੰਨ ਸਕਦੇ ਹੋ, ਤੁਹਾਡੇ ਗੈਸ ਦੇ ਅਕੋਰਡਿੰਗ ਹੈ ਇਹ, ਕਿਉਂਕਿ ਕਿੰਨੀ ਤੁਹਾਡੇ ਗੈਸ ਦੀ ਹੀਟ ਹੈਗੀ। ਇਹਨੂੰ ਚੰਗੀ ਤਰ੍ਹਾਂ ਕਾੜ ਲੈਣਾ ਆਪਣਾ ਕੜੀ ਨੂੰ। ਜਿੰਨੀ ਹੀ ਆਪਣੀ ਕੜੀ ਕੜੂਗੀ ਓਨੀ ਹੀ ਕੜੀ ਜ਼ਿਆਦਾ ਸਵਾਦ ਬਣੂਗੀ। ਤੁਸੀਂ ਦੇਖ ਸਕਦੇ ਹੋ ਆਪਣੀ ਕੜੀ ਕਿੰਨੀ ਚੰਗੀ ਤਰ੍ਹਾਂ ਨਾਲ ਰਿੱਝ ਰਹੀ ਹੈ। ਬਹੁਤ ਹੀ ਵਧੀਆ ਆਪਣੀ ਕੜੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਟੇਸਟੀ ਜੀ ਕੜੀ। ਕੰਸਿਸਟੈਂਸੀ ਦੇਖ ਸਕਦੇ ਹੋ ਤੁਸੀਂ, ਆਪਣੀ ਮਰਜ਼ੀ ਨਾਲ ਰੱਖ ਲਿਓ ਜਿੰਨੀ ਕੁ ਤੁਹਾਨੂੰ ਪਸੰਦ ਹੈ। ਮੈਂ ਇਸ ਤਰ੍ਹਾਂ ਦੀ ਕੰਸਿਸਟੈਂਸੀ ਰੱਖੀ ਹੈ ਕਿਉਂਕਿ ਥੋੜੀ ਜਿਹੀ ਇਹਨੇ ਪਕੌੜੇ ਪਾਉਣ ਤੋਂ ਬਾਅਦ ਵੀ ਫਿਰ ਕੜੀ ਨੇ ਗਾੜੀ ਹੋ ਜਾਣਾ, ਕਿਉਂਕਿ ਜਿਹੜੀ ਗਾੜੀ ਗਾੜੀ ਕੜੀ ਹੁੰਦੀ ਉਹ ਖਾਣ ਦੇ ਵਿੱਚ ਸਵਾਦ ਨਹੀਂ ਲੱਗਦੀ ਹੈਗੀ। ਕੜੀ ਥੋੜੀ ਪਤਲੀ ਹੀ ਖਾਣ ਦੇ ਵਿੱਚ ਸਵਾਦ ਲੱਗਦੀ ਹੈ। ਆਪਣੀ ਕੜੀ ਤਕਰੀਬਨ ਬਣ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਵਾਂਗੇ। ਪਕੌੜੇ ਪਾਉਣ ਤੋਂ ਬਾਅਦ ਆਪਾਂ 5-4 ਮਿੰਟ ਕੜੀ ਨੂੰ ਪਕਾਉਣਾ ਤਾਂ ਜੋ ਕੜੀ ਹੈ ਜਿਹੜੀ ਪਕੌੜਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਤੇ ਕੜੀ ਆਪਣੀ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਕਸੂਰੀ ਮੇਥੀ ਪਾ ਦੇਵਾਂਗੇ 2 ਚਮਚ, ਕਿਉਂਕਿ ਕਸੂਰੀ ਮੇਥੀ ਦਾ ਕੜੀ ਦੇ ਵਿੱਚੋਂ ਬਹੁਤ ਹੀ ਵਧੀਆ ਟੇਸਟ ਆਉਂਦਾ। ਤੇ ਹੁਣ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਕੜੀ ਆਪਣੀ ਰੈਡੀ ਹੈ, ਬਹੁਤ ਹੀ ਟੇਸਟੀ ਕੜੀ ਬਣੀ ਹੈ, ਤੁਸੀਂ ਟਰਾਈ ਜ਼ਰੂਰ ਕਰਿਓ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ ਤੜਕਾ ਤੁੜਕਾ ਪੰਜਾਬੀ ਕਿਚਨ ਨੂੰ ਸਬਸਕ੍ਰਾਈਬ ਕਰਨਾ ਅਤੇ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ ਅੱਗੇ ਤੋਂ ਅੱਗੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।